ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ Haridwar ਦੀ, ਜੋ ਕਿ ਇਹ Haridwar ਦੀ ਕੱਲ੍ਹ ਦੀ ਵੀਡੀਓ ਹੈ। ਇੱਕ ਦੋ ਦਿਨ ਹੋ ਗਏ ਇਸ ਵੀਡੀਓ ਨੂੰ। ਤੇ ਉੱਥੇ ਇਸ ਵਾਰ ਵੀ, ਪਿਛਲੀ ਵਾਰ ਤਾਂ ਕੇਦਾਰਨਾਥ ਬਹੁਤ ਵੱਡਾ ਕਾਂਡ ਹੋ ਗਿਆ ਸੀ ਵੀ ਬਹੁਤ ਹੀ ਲੋਕ ਵੀ ਵਿੱਚ ਵਹਿ ਗਏ ਸੀ, ਹਨਾ, ਪਸ਼ੂ ਪੰਛੀ ਵੀ ਬਹੁਤ। ਤੇ ਇਸ ਵਾਰ ਵੀ ਆਪਾਂ ਦੱਸਾਂਗੇ ਤੁਹਾਨੂੰ, ਇਹ ਆਪਣਾ ਆਪਾਂ ਕੱਲ੍ਹ ਦੀ ਤੇ ਪਰਸੋਂ ਦੀ ਖਬਰ ਆ। ਤੇ ਜੋ ਕਿ ਜਿਵੇਂ ਮੀਡੀਆ ਵਾਲੇ ਦੱਸ ਰਹੇ ਸੀ ਵੀ Haridwar ਦੇ ਵਿੱਚ ਘੱਟੋ ਘੱਟ 30-40 ਤਾਂ ਗੱਡੀਆਂ ਹੀ ਦੱਸਿਆ ਉਹਨਾਂ ਨੇ। ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਉੱਪਰ ਮਿਲ ਵੀ ਜਾਣਗੀਆਂ, ਕਿਉਂਕਿ ਅਸੀਂ ਸਕਰੀਨਸ਼ਾਟ ਲੈ ਰੱਖਿਆ, ਉਹ ਦਿਖਾਵਾਂਗੇ। ਕਿਉਂਕਿ 30-40 ਦੀ ਗਿਣਤੀ ਦੇ ਵਿੱਚ ਤਾਂ ਅਸੀਂ ਵੀਡੀਓ ਦੇ ਵਿੱਚ ਹੀ ਦੇਖਿਆ, ਕਿਉਂਕਿ ਹੋਰ ਵੀ ਬਹੁਤ ਨੁਕਸਾਨ ਹੋਇਆ। ਪਸ਼ੂ ਪੰਛੀ ਜਿਵੇਂ ਕਿ ਗਾਈਆਂ ਕਹਿ ਦਈਏ ਆਪਾਂ, ਤੇ ਹੋਰ ਵੀ ਜਾਨਵਰ ਲਾ ਲਓ, ਜਿਵੇਂ ਵਿੱਚ ਵਹਿ ਗਏ ਪਾਣੀ ਦੇ। ਤੇ ਜੋ ਲੋਕ ਗੱਡੀਆਂ ਦੇ ਵਿੱਚ ਮੌਜੂਦ ਸੀ, ਉਹ ਵੀ ਵਿੱਚ ਵਹਿ ਗਏ, ਕੁਝ ਕੁ ਲੋਕ ਕੱਢ ਲਏ ਸੀ। ਤੇ ਵੀ ਗੱਡੀਆਂ ਤਾਂ ਬਹੁਤ ਹੀ ਜ਼ਿਆਦਾ ਗਿਣਤੀ ਦੇ ਵਿੱਚ, 40 ਦੇ ਵਿੱਚ ਤਾਂ ਦੱਸ ਰਹੇ ਆ ਪੱਤਰਕਾਰ, ਪਰ ਜ਼ਿਆਦਾ ਹੋਣਗੀਆਂ ਮੇਰੇ ਹਿਸਾਬ ਨਾਲ, ਕਿਉਂਕਿ ਵੀਡੀਓ ਵਿੱਚ ਹੀ ਉਹਨਾਂ ਨੇ 40 ਕੁ ਦੱਸੀਆਂ ਗਈਆਂ। ਤੇ ਹੋਰ ਵੀ ਪਿੱਛੇ ਬਹੁਤ ਨੁਕਸਾਨ ਹੋਇਆ ਸੀ, ਕਿਉਂਕਿ ਇਸ ਵਾਰ ਜਿਵੇਂ ਵੀ ਲਾ ਲਓ, ਚਾਹੇ ਤਾਂ ਪਾਪ ਪੁੰਨ ਲਾ ਲਓ, ਜਿਵੇਂ ਕਿ ਕਲਯੁੱਗ ਦਾ ਦੌਰ ਚੱਲੀ ਜਾਂਦਾ, ਲੋਕ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਜਿਵੇਂ ਕਿ ਉਹ ਪੱਤਰਕਾਰ ਨੇ ਦੱਸਿਆ ਸੀ, ਕੋਈ ਜਿਵੇਂ ਆਪਾਂ ਕਹਿ ਦਈਏ ਯਾਤਰੀ, ਜੇ ਆਪਾਂ ਕਿਸੇ ਨੂੰ ਵੀ ਆਪਾਂ ਜੇ ਆਪਾਂ ਯਾਤਰਾ 'ਤੇ ਜਾਂਦੇ ਹਾਂ, ਆਪਾਂ ਨੂੰ ਕੋਈ ਐਸੀ ਚੀਜ਼ ਨਹੀਂ ਲੈ ਜਾਣੀ ਚਾਹੀਦੀ, ਜਿਵੇਂ ਕਿ ਕੋਈ ਵੀ ਧਾਮ 'ਤੇ, ਜਿਵੇਂ ਕਿ ਉਹਦੇ ਕੋਲੇ ਦਾਰੂ ਦੀਆਂ ਬੋਤਲਾਂ ਸੀ। ਤੇ ਜੋ ਵੀ ਆਪਣੇ ਯਾਤਰੀ ਜਾਂਦੇ ਹੈਗੇ, ਤੇ ਉਸ ਧਾਮ 'ਤੇ ਆਪਾਂ ਨੂੰ ਮਨਜ਼ੂਰ ਨਹੀਂ ਹੈਗੀ, ਜਿਵੇਂ ਕਿ ਸ਼ੇਰਾਂ ਵਾਲੀ ਦਾ ਮੰਦਰ ਲਾ ਲਓ, ਭੋਲੇ ਸ਼ੰਕਰ ਦਾ ਮੰਦਰ ਲਾ ਲਓ, ਹੈ ਨਾ। ਤੇ ਜਿੱਥੇ ਮੌਜੂਦ ਆਪਣੇ, ਚੱਲ ਆਪਾਂ ਕਹਿੰਦੇ ਹਾਂ ਵੀ ਜਿਵੇਂ ਕਾਲੀ ਮਾਤਾ ਦੀ ਪਟਿਆਲੇ, ਆਪਣੇ ਸਾਰੇ ਪੰਜਾਬ 'ਚ ਪਤਾ ਵੀ ਉੱਥੇ ਦਾਰੂ ਚੜ੍ਹਦੀ ਵੀ ਆ, ਉਸ ਜਗ੍ਹਾ 'ਤੇ ਤਾਂ ਆਪਾਂ ਅਲਾਊਟ ਹੈ, ਪਰ ਜਿੱਥੇ ਨਹੀਂ ਚੜ੍ਹਦੀ ਉੱਥੇ ਨਹੀਂ ਹੈਗਾ ਅਲਾਊਟ। ਕਿਉਂਕਿ ਉਹ ਪੱਤਰਕਾਰ ਵੀ ਦੱਸ ਰਿਹਾ, ਥੋੜ੍ਹੀ ਜਿਹੀ ਦੂਰ ਜਾ ਕੇ ਇੱਥੇ ਇੱਕ ਠੇਕਾ ਸੀ, ਕਿਉਂਕਿ ਉਹਦੇ ਵਿੱਚ ਵੀ ਸ਼ਰਾਬ ਦਾ ਠੇਕਾ ਜੋ ਉਹ ਇਹ ਆਪਣੇ ਉਹਨੂੰ ਉੱਥੇ ਅਲਾਊਟ ਨਹੀਂ ਹੈ। 2-3 ਕਿਲੋਮੀਟਰ 'ਤੇ ਵੀ ਹੱਕ ਨਹੀਂ ਬਣਦਾ, ਕਿਉਂਕਿ ਜੇ ਆਪਾਂ 40-50 ਕਿਲੋਮੀਟਰ 'ਤੇ ਜਾ ਕੇ ਬਣ ਜੇ, ਉਹ ਗੱਲ ਅੱਡ ਆ, ਪਰ ਨਜ਼ਦੀਕ ਨੇੜੇ ਹੋਣਾ ਨਹੀਂ ਚਾਹੀਦਾ। ਇਹ ਆਪਣੇ 'ਤੇ ਭਾਰ ਆ, ਕਿਉਂਕਿ ਕਲਯੁੱਗ ਦੇ ਦੌਰ ਦੇ ਵਿੱਚ ਹੋਰ ਵੀ ਬਹੁਤ ਕੁਝ ਹੋਈ ਜਾਂਦਾ। ਤੇ ਅੱਜ ਦੀ ਅਪਡੇਟ ਆਪਣੀ ਇਹੀ ਆ ਬਾਈ, ਤੇ Haridwar ਦੀ। ਤੇ ਆਪਣਾ ਪੰਜਾਬ ਦੇ ਮੁੱਦਿਆਂ 'ਤੇ ਚੈਨਲ ਆ, ਨਸ਼ੇ ਦੇ ਮੁੱਦਿਆਂ 'ਤੇ ਜੋ ਵੀ ਆਪਣੇ ਪੰਜਾਬ ਦੇ ਵਿੱਚ ਕੁਝ ਵੀ ਹੁੰਦਾ, ਆਪਾਂ ਤੁਹਾਡੇ ਤੱਕ ਖਬਰ ਪਹੁੰਚਾਉਣੇ ਆ। ਜੋ ਵੀ ਆਪਣਾ ਭਰਾ ਭੈਣ ਜੋ ਵੀ ਜਿੱਥੋਂ ਤੱਕ ਵੀ ਆਪਣੀ ਵੀਡੀਓ ਜਾਊ, ਆਪਣੇ ਚੈਨਲ 'ਤੇ ਆਇਆ ਭਰਾ ਬਣ ਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਦਿਆ ਕਰੋ, ਤਾਂ ਕਿ ਆਪਣਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਧੰਨਵਾਦ ਜੀ, thank you.